ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਰੈਲੀ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਜਾਬੀ ਸਾਡੀ ਸਰਕਾਰ ਬਣਾਉਂਦੇ ਨੇ ਤਾਂ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਨੂੰ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਪਚੱਤਰ ਪਰਸੈਂਟ ਰਾਖਵਾਂ ਪੰਜਾਬੀਆਂ ਦੇ ਲਈ ਰੱਖਾਂਗੇ, ਕਿਉਂਕਿ ਹੁਣ ਜਿਹੜੀਆਂ ਸਰਕਾਰਾਂ ਪੰਜਾਬ ਦੇ ਵਿੱਚ ਰਾਜ ਕਰ ਰਹੀਆਂ ਨੇ, ਉਹ ਲਗਾਤਾਰ ਬਾਹਰੀ ਸੂਬਿਆਂ ਤੋਂ ਆਏ ਹੋਏ ਲੋਕਾਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਦੇ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਵੀ ਇਸ ਮੁੱਦੇ ਦੇ ਉੱਤੇ ਕਈ ਵਾਰ ਗੱਲ ਕੀਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੀ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਅਤੇ ਕੰਮ ਕਰਨ ਵਾਲੇ ਸਰਕਾਰੀ ਨੌਕਰੀਆਂ ਦੇ ਵਿੱਚ ਲੱਗੇ ਲੋਕਾਂ ਦੇ ਉੱਤੇ ਵੀ ਕਈ ਵਾਰ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਲੱਖਾ ਸਿਧਾਣਾ ਵੀ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ।
ਬਾਕੀ ਇੱਕ ਗੱਲ ਮੈਂ ਦੱਸ ਦੇਣਾ, ਤੁਸੀਂ ਜਾਣਦੇ ਹੋ ਕਿ ਇਹਨਾਂ ਨੇ, ਝਾੜੂ ਵਾਲੇ ਨੇ ਐਜਾ ਕਾਨੂੰਨ ਬਣਾਤਾ, ਟਵਿਸਟ ਕਰਤਾ ਕਿ ਹੁਣ ਜਿਹੜਾ ਜੀ ਕਰਦਾ ਹਰਿਆਣੇ ਤੋਂ, ਰਾਜਸਥਾਨ ਤੋਂ ਪੰਜਾਬ ਵਿੱਚ ਨੌਕਰੀ ਲਈ ਜਾਂਦਾ ਸਰਕਾਰੀ। ਅਕਾਲੀ ਦਲ ਦੀ ਸਰਕਾਰ ਵਿੱਚ ਕੋਈ ਗੁਆਂਢੀ ਸੂਬੇ ਤੋਂ ਨਹੀਂ ਮਿਲਦੀ ਸੀ ਨੌਕਰੀ, ਇਕੱਲੇ ਤੁਹਾਨੂੰ ਮਿਲਦੀ ਸੀ ਨੌਕਰੀ। ਆ ਜਿਹੜੇ ਪੁਲਿਸ ਵਾਲੇ ਵੀਰ ਬੈਠੇ ਆ, ਅੱਧੇ ਭਰਤੀ ਕਰਨ ਮੈਂ ਕੀਤੇ ਇਹਨਾਂ ਨੂੰ। ਇਹਨਾਂ ਨੂੰ ਬਣਾਇਆ ਵੀ ਸਾਰਿਆਂ ਨੂੰ, ਕਿਸੇ ਨੂੰ ਇੰਸਪੈਕਟਰ, ਕਿਸੇ ਨੂੰ ਪ੍ਰਮੋਸ਼ਨ ਦੇਣ ਵਾਲਾ। ਇਸ ਕਰਕੇ ਮੈਂ ਕਹਿੰਦਾ ਅਕਾਲੀਆਂ ਦੇ ਧਿਆਨ ਰੱਖਿਆ ਕਰੋ, ਕਿਉਂਕਿ ਤੇ ਮੁਲਾਜ਼ਮ ਜਿੰਨੇ ਐ, ਜਿੰਨੇ ਮੁਲਾਜ਼ਮ ਪੰਜਾਬ ਦੇ ਐ, ਜਿੰਨੇ ਪੇ ਸਕੇਲ ਹੈ, ਜਿੰਨੀਆਂ ਤਨਖਾਹਾਂ ਵਧੀਆਂ, ਡੀਏ ਹੈ, ਕੱਲਾ ਬਾਦਲ ਸਾਹਿਬ ਨੇ ਵਧਾਇਆ ਪਿਛਲੇ ਪੱਚੀ ਤੀਹ ਸਾਲਾਂ 'ਚ। ਇੱਕ ਵੀ ਵਾਰ ਕਾਂਗਰਸ ਨੇ ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਤੇ ਮੁਲਾਜ਼ਮ ਵੀਰਾਂ ਨੂੰ ਬੇਨਤੀ ਕਰਦਾ, ਪਿਛਲੀ ਵਾਰ ਤੁਸੀਂ ਝਾੜੂ ਦੇ ਮਗਰ ਸੀ, ਐਤਕੀ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਕਿਉਂਕਿ ਇਹਨਾਂ ਨੂੰ ਤੁਸੀਂ ਦੇਖ ਲਿਆ ਕਿਵੇਂ ਡਾਂਗਾ ਹੀ ਮਾਰਦੇ ਆ, ਤੁਹਾਡੇ ਨਾਲ ਜੱਫੀ ਨਹੀਂ ਪਾਉਂਦੇ। ਤੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਹੈ, ਤੇ ਮੈਂ ਵੀ ਦੇਖਣਾ ਚਾਹਣਾ, ਜੇ ਤੁਸੀਂ ਵੱਡੇ ਬਾਦਲ ਸਾਹਿਬ ਦੀ ਕੀਤੇ ਹੋਏ ਕੰਮਾਂ ਦੀ ਕਦਰ ਕਰਦੇ ਹੋ ਤੇ ਐਕੜੀ ਤੱਕੜੀ ਤੱਕੜੀ ਦੇ ਬਟਨ ਦਬਾ ਦਬਾ ਕੇ ਤੁਸੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ ਅਕਾਲੀ ਦਲ ਨਾਲ ਖੜੇ ਆ। ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਉਂਗਾ ਮੈਂ ਕਿ ਪੰਜਾਬ ਸਰਕਾਰ ਦੀਆਂ ਸਾਰੀਆਂ ਹੀ ਨੌਕਰੀਆਂ ਕੱਲੇ ਪੰਜਾਬੀਆਂ ਨੂੰ ਮਿਲਣਗੀਆਂ, ਪੰਜਾਬ ਤੋਂ ਬਾਹਰ ਨਹੀਂ ਮਿਲਣਗੀਆਂ। ਨਾਲੇ ਦੂਜੀ ਗੱਲ, ਇੱਕ ਹੋਰ ਕਾਨੂੰਨ ਲੈ ਕੇ ਆਵਾਂਗੇ ਤੇ ਘੱਟ ਤੋਂ ਘੱਟ ਪਚੱਤਰ ਫੀਸਦੀ ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੂੰ ਆਊਗੀ, ਤਾਂ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾਊਗਾ। ਤੀਜੀ ਗੱਲ ਮੈਂ ਕਹਿਣਾ ਚਾਹਣਾ, ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੱਥ ਖੜੇ ਕਰਿਓ। ਹੈ ਨਹੀਂ। ਜਿਸ ਦਿਨ ਸਰਕਾਰ ਮਿਲ ਗਈ, ਬਣ ਬਣਾ ਦੀ ਅਕਾਲੀ ਦਲ ਦੀ, ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਤੁਹਾਨੂੰ ਦੇ ਦਾਂਗੇ, ਖੋਲ ਕੇ ਦੇ ਦਾਂਗੇ। ਐਂਡ ਤੁਹਾਨੂੰ ਪਤਾ ਵੀ ਹੈ, ਜੋ ਜ਼ਬਾਨ ਕਰਦਾ ਪੂਰਾ ਕਰਦਾ ਹੈ ਕਿ ਨਹੀਂ?
ਉਹ ਬੰਬ ਵਾਲੀਆਂ ਸੜਕਾਂ ਬਣਾਤੀਆਂ ਕਿ ਨਹੀਂ? ਹੈਂ? ਉਹ ਪਾਣੀ ਵਾਲੀ ਬੱਸ ਵੀ ਚਲਾਤੀ ਸੀ, ਸਮਝ ਗਏ ਨਾ? ਆਹ ਸੋਚ। ਅੱਜ ਤੁਸੀਂ ਤਲਵੰਡੀ ਵਾਲਿਓ, ਅੱਜ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਅੱਖਾਂ ਮੀਚ ਕੇ ਜਾਂਦੇ ਹੋ ਨਾ। ਇਹ ਜੀਆਂ ਸੜਕਾਂ, ਥਰਮਲ ਪਲਾਂਟ, ਰਿਫਾਈਨਰੀਆਂ, ਏਮਜ਼, ਸੈਂਟਰਲ ਯੂਨੀਵਰਸਿਟੀ, ਕਿੰਨੀਆਂ ਚੀਜ਼ਾਂ ਅੱਜ ਜਦੋਂ ਦੇ ਪਹਿ ਪੰਜ ਦਸ ਸਾਲ ਕਾਂਗਰਸ ਦੇ ਖਰਾਬ ਕਰਤੇ, ਆ ਝਾੜੂ ਵਾਲੇ ਨੇ ਤਾਂ ਜਮਾਂ ਭੱਠਾ ਪਾਤਾ।